ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਪੰਨੂ ਨੇ ਫੇਰ ਫਸਾ ਲੀਆਂ ਦੋਵੇਂ ਹੀ ਸਰਕਾਰਾਂ, ਬਹੁਤ ਵੱਡਾ ਪਟਾਕਾ ਪਾ ਦਿੱਤਾ ਪੰਨੂ ਨੇ ਅਮਰੀਕਾ ਦੇ ਵਿੱਚੋਂ। Amritpal Singh ਬਾਰੇ ਕੀ ਬੋਲਿਆ, ਕੀ ਕਹਾਣੀ ਰਚ ਦਿੱਤੀ ਹੈ, ਫਿਰ ਤੋਂ ਦੋਵੇਂ ਸਰਕਾਰਾਂ ਨੂੰ ਯਾਨੀ ਇੱਕ ਕਟਹਿਰੇ ਦੇ ਵਿੱਚ ਖੜਾ ਦਿੱਤਾ ਤੇ ਸਰਕਾਰਾਂ ਨੂੰ ਡਰਾ ਦਿੱਤਾ। ਦੋਵੇਂ ਹੀ ਸਰਕਾਰਾਂ, ਪੰਜਾਬ ਦੀ ਤੇ ਸਾਡੀ ਸੈਂਟਰ ਦੀ ਸਰਕਾਰ, ਹਿੰਦੁਸਤਾਨ ਦੇ ਵਿੱਚ ਪੰਨੂ ਦਾ ਜਿਹੜਾ ਫਿਰ ਤੋਂ ਯਾਨੀ ਇੱਕ ਕਹਿਰ ਵਰਸ ਗਿਆ ਔਰ ਦੂਜੇ ਪਾਸੇ ਸਰਕਾਰਾਂ ਦੀ, ਦੋਵੇਂ ਸਰਕਾਰਾਂ ਦੀ ਭਾਜੜ ਪੈ ਚੁੱਕੀ ਹੈ। ਤਾਂ ਪੰਨੂ ਨੇ ਕੀ ਕਿਹਾ, ਮੈਂ ਇਹਦਾ ਤੁਹਾਨੂੰ ਇੱਕ ਵੀਡੀਓ ਸੁਣਾਉਂਗਾ, ਜਿਹਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਅਮਰੀਕਾ ਦੇ ਵਿੱਚੋਂ, ਪਹਿਲਾਂ ਵੀ ਸੀਐਮ ਮਾਨ ਨੂੰ ਧਮਕੀ ਦਿੱਤੀ ਜਾਂਦੀ ਹੈ 26 ਜਨਵਰੀ ਵਾਲੇ ਦਿਨ ਕਿ ਅਸੀਂ ਤੈਨੂੰ ਬੰਬ ਨਾਲ ਉਡਾ ਦਿਆਂਗੇ। ਬਹੁਤ ਸਾਰੀ ਵੱਡੀ ਧਮਕੀ ਦੇ ਬਾਵਜੂਦ ਵੀ ਸੀਐਮ ਭਗਵੰਤ ਮਾਨ ਨੇ ਝੰਡਾ ਲਹਿਰਾ ਦਿੱਤਾ ਪਟਿਆਲੇ ਦੇ ਵਿੱਚ, ਲੇਕਿਨ ਉਹਨਾਂ ਨੂੰ ਬਹੁਤ ਸਾਰੀਆਂ ਜਗ੍ਹਾ ਵੀ ਬਦਲਣੀ ਪਈ ਸੀ, ਤਿੰਨ ਵਾਰ ਉਹਨਾਂ ਨੇ ਜਗ੍ਹਾ ਬਦਲੀ ਸੀ, ਇਹ ਵੀ ਤੁਸੀਂ ਜਾਣਦੇ ਹੋ। ਪਰ ਪੰਨੂ ਨਵੀਂ ਵੀਡੀਓ ਜਾਰੀ ਕਰਦਾ, ਉਸ ਤੋਂ ਬਾਅਦ ਪੂਰੀ ਹਿੰਦੁਸਤਾਨ ਦੀ ਸਰਕਾਰ ਦੇ ਵਿੱਚ ਸਮੇਤ ਪੰਜਾਬ ਦੇ ਕਿਹਦਾ ਕਿਹਦਾ ਨਾਮ ਲਿਆ ਇਹਦੇ ਵਿੱਚ, ਉਹ ਸਾਰਾ ਡਿਟੇਲ ਤੁਹਾਨੂੰ ਦਿਖਾਊਂਗਾ, ਵੀਡੀਓ ਸੁਣਾਊਂਗਾ, ਪੰਨੂ ਦੇ ਮੂੰਹੋਂ ਸੁਣਾਊਂਗਾ ਕਿ ਪੰਨੂ ਨੇ ਬਹੁਤ ਵੱਡੀ ਯਾਨੀ ਇੱਕ ਐਸੀ ਚਾਲ ਚੱਲ ਦਿੱਤੀ ਹੈ ਜਿਹਦੇ ਨਾਲ ਸੈਂਟਰ ਦੀ ਸਰਕਾਰ ਦੇ ਵੀ ਪੈਰ ਨਿਕਲ ਚੁੱਕੇ ਨੇ ਔਰ ਨਾਲ ਨਾਲ ਹੀ ਪੰਜਾਬ ਦੀ ਸਰਕਾਰ ਕੰਬ ਚੁੱਕੀ ਹੈ, ਜਿਹੜੀ ਕਿ ਇਸ ਨੇ ਗੱਲ ਕਹੀ ਹੈ। ਗੁਰਪਤਵੰਤ ਸਿੰਘ ਪੰਨੂ ਨੇ Amritpal Singh ਬਾਰੇ ਕੀ ਬੋਲੇ ਨੇ, ਉਹ ਵੀ ਮੈਂ ਤੁਹਾਨੂੰ ਦੱਸੂੰਗਾ। ਔਰ ਪਹਿਲਾਂ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਸੁਣਾਊਂਗਾ ਜਿਹਦੇ ਵਿੱਚ ਦੋਵੇਂ ਸਰਕਾਰਾਂ ਨੂੰ ਯਾਨੀ ਇੱਕ ਐਸਾ ਝਟਕਾ ਲੱਗਿਆ, ਪੰਨੂ ਨੇ ਇਹੋ ਜਿਹਾ ਕੀ ਕਿਹਾ ਜਿਹੜਾ ਕਿ ਦੋਵੇਂ ਸਰਕਾਰਾਂ ਨੂੰ ਸਕੰਜੇ ਦੇ ਵਿੱਚ ਲੈ ਲਿਆ। ਤਾਂ ਹੁਣ ਮੈਂ ਤੁਹਾਨੂੰ ਪਹਿਲਾਂ ਇਹਦਾ ਵੀਡੀਓ ਸੁਣਾਊਂਗਾ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ। ਸੁਣੋ।
ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਲਗਾਤਾਰ ਚਰਚਾਵਾਂ ਦੇ ਵਿੱਚ ਚੱਲ ਰਿਹਾ ਹੈ ਖਾਲਿਸਤਾਨੀ ਸਮਰਥਕ ਗੁਰਪਤਵੰਤ ਸਿੰਘ ਪੰਨੂ, ਜੋ ਕਿ ਲਗਾਤਾਰ ਧਮਕੀਆਂ ਦਿੰਦਾ ਨਜ਼ਰ ਆਉਂਦਾ ਹੈ। ਪਰ ਹੁਣ ਇੱਕ ਹੋਰ ਵੀਡੀਓ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਪੰਨੂ ਦੇ ਵੱਲੋਂ ਕਿਹਾ ਗਿਆ ਹੈ ਕਿ ਮੇਰਾ 2025 ਦੇ ਵਿੱਚ ਕਤਲ ਹੋਵੇਗਾ, ਕਿ ਮੈਨੂੰ 2025 ਚ ਮਾਰ ਦਿੱਤਾ ਜਾਵੇਗਾ। ਪਰ ਉਸ ਦੇ ਨਾਲ ਹੀ ਉਸ ਦੇ ਵੱਲੋਂ ਕੁਝ ਅਜਿਹੀਆਂ ਸ਼ਖਸੀਅਤਾਂ ਦੇ ਨਾਮ ਲਏ ਗਏ ਨੇ ਕਿ ਜੇਕਰ ਮੇਰਾ ਅਮਰੀਕਾ ਦੇ ਵਿੱਚ ਕਤਲ ਹੁੰਦਾ ਹੈ ਤਾਂ ਉਸ ਦੇ ਜ਼ਿੰਮੇਵਾਰ ਇਹ ਚਿਹਰੇ ਹੋਣਗੇ। ਕੌਣ ਨੇ ਉਹ ਚਿਹਰੇ ਜਿਸ ਨੂੰ ਗੁਰਪਤਵੰਤ ਸਿੰਘ ਪੰਨੂ ਨੇ ਸਿੱਧੇ ਤੌਰ ਦੇ ਉੱਤੇ ਦੋਸ਼ ਲਾਏ ਨੇ ਤੇ ਆਖਿਰ ਕਿਉਂ ਗੁਰਪਤਵੰਤ ਸਿੰਘ ਪੰਨੂ ਨੇ ਇਹ ਭਵਿੱਖਬਾਣੀ ਕੀਤੀ ਹੈ, ਇਸ ਦਾ ਖੁਲਾਸਾ ਖੁਦ ਪੰਨੂ ਨੇ ਕੀਤਾ ਹੈ।
Indian backed media is stating and have declared that I will be killed in 2025.
If I am ever assassinated in US or anywhere else, Indian officials who will be responsible for my assassination are Indian Prime Minister Narendra Modi, Home Minister Amit Shah, Foreign Minister Jaishankar, NSA Ajit Doval, Indian Ambassador to US Vinay Kwatra, and India's Foreign Secretary Vikram Misri.
Punjab ਦੇ ਵਿੱਚ ਭਾਈ Amritpal Singh ਨੂੰ ਲੈ ਕੇ ਕੀ ਕਹਾਣੀ ਬਣੀ ਹੈ, ਉਹ ਵੀ ਮੈਂ ਤੁਹਾਨੂੰ ਦੱਸਦਾ। ਦੇਖੋ, ਗੁਰਪਤਵੰਤ ਸਿੰਘ ਪੰਨੂ ਨੇ ਪਹਿਲਾਂ ਅਮਰੀਕਾ ਦੇ ਵਿੱਚੋਂ ਬਹਿ ਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀ ਦਿੱਤੀ ਸੀ ਕਿ ਅਸੀਂ ਤੁਹਾਨੂੰ ਝੰਡਾ ਨਹੀਂ ਲਹਿਰਾਉਣ ਦੇਵਾਂਗੇ। ਖਾਲਿਸਤਾਨ ਦੇ ਨਾਅਰੇ ਵੀ ਲਿਖੇ ਗਏ ਸੀ। ਪਟਿਆਲੇ ਦੇ ਵਿੱਚ ਝੰਡਾ ਲਹਿਰਾਉਣਾ ਸੀ, ਕਈ ਜਗ੍ਹਾਵਾਂ ਬਦਲ ਦਿੱਤੀਆਂ ਗਈਆਂ, ਕਦੇ ਕਿਤੇ ਕਦੇ ਕਿਤੇ। ਪਰ ਹੁਣ ਤੁਸੀਂ ਇਹ ਵੇਖੋ, ਪੰਜਾਬ ਦੀ ਸਰਕਾਰ ਨੂੰ ਛੱਡ ਕੇ ਵੱਡੇ ਲੈਵਲ ਤੇ ਕੰਮ ਕਰ ਦਿੱਤਾ, ਨਾਲ ਨਾਲ ਪੰਜਾਬ ਸਰਕਾਰ ਨੂੰ ਵੀ ਟਾਰਗੇਟ ਕੀਤਾ। ਅਮਿਤ ਸ਼ਾਹ, ਨਰਿੰਦਰ ਮੋਦੀ ਔਰ ਇੱਕ ਹੋਰ ਜਿਹੜਾ ਕਿ ਉਹਨਾਂ ਦੀ ਇੱਕ ਤੀਸਰਾ ਨਾਮ ਹੈ ਜਿਹੜਾ ਬਹੁਤ ਵੱਡਾ ਨਾਮ ਹੈ ਡੋਵਾਲ ਸਾਹਿਬ ਦਾ, ਜਿਨ੍ਹਾਂ ਨੂੰ ਕਿਹਾ ਜਾਂਦਾ ਕਿ ਉਹ ਪਲੈਨਿੰਗ ਕਰਦੇ ਮੋਦੀ ਵਾਸਤੇ, ਉਹੀ ਯਾਨੀ ਸਾਰੀ ਗੱਲਬਾਤ ਰਚਦੇ ਨੇ। ਜਦੋਂ ਕਿਸੇ ਗੱਲ ਨੂੰ ਅੰਜਾਮ ਦੇਣਾ ਪੈਂਦਾ ਦੇਸ਼ ਦੇ ਪ੍ਰਤੀ ਤਾਂ ਡੋਵਾਲ ਸਾਹਿਬ ਦਾ ਨਾਮ ਪਹਿਲਾਂ ਆਉਂਦਾ ਸਾਰਿਆਂ ਤੋਂ ਸਾਹਮਣੇ। ਤਾਂ ਉਹਨਾਂ ਦਾ ਵੀ ਇੱਕ ਨਾਮ ਲਿਆ ਗੁਰਪਤਵੰਤ ਸਿੰਘ ਪੰਨੂ ਨੇ ਕਿ ਜੇਕਰ ਮੈਨੂੰ ਕੁਝ ਹੁੰਦਾ 2025 ਦੇ ਵਿੱਚ, ਇਹ ਮੈਨੂੰ ਖਤਮ ਕਰਨ ਦੀ ਕੋਸ਼ਿਸ਼ ਕਰਨਗੇ ਔਰ ਜੇਕਰ ਮੈਨੂੰ ਕੁਝ ਹੁੰਦਾ ਤਾਂ ਫਿਰ ਦੋਵੇਂ ਸਰਕਾਰਾਂ ਯਾਨੀ ਪੰਜਾਬ ਤੇ ਜਿਹੜੀ ਸੈਂਟਰ ਦੀ ਗਵਰਨਮੈਂਟ ਹੈ, ਵੱਡੇ ਪੱਧਰ ਤੇ ਸੈਂਟਰ ਨੂੰ ਜ਼ਿੰਮੇਵਾਰ ਠਹਿਰਾਇਆ। ਤਾਂ ਹੁਣ Amritpal Singh ਤੇ ਆ ਜਾਓ। ਇੱਕ ਪਾਸੇ ਗੁਰਪਤਵੰਤ ਸਿੰਘ ਪੰਨੂ ਸਿੱਖਾਂ ਦੀ ਮਦਦ ਕਰਦਾ, ਉਹ ਕਰਦਾ ਕਿਵੇਂ ਆ? Amritpal Singh ਦੀ ਵੀ ਮਦਦ ਕਰਦਾ, ਕਿਵੇਂ ਕਰਦਾ? ਖਾਲਿਸਤਾਨ ਦੇ ਰੂਪ ਦੇ ਵਿੱਚ। ਪਰ ਸਾਡੇ ਪੰਜਾਬ ਦੇ ਵਿੱਚ ਕਈ ਲੋਕ ਇਹੋ ਜਿਹੇ ਵੀ ਨੇ ਜਿਹੜੇ ਇਹ ਗੱਲ ਕਹਿੰਦੇ ਨੇ ਕਿ ਖਾਲਿਸਤਾਨ ਦੇ ਨਾਲ ਪੰਜਾਬ ਦੇ ਵਿੱਚ ਉੱਗਰਵਾਦ ਫੈਲ ਸਕਦਾ, ਇਹਦੇ ਨਾਲ ਬਹੁਤ ਸਾਰੀ ਯਾਨੀ ਇੱਕ ਹਿੰਸਾ ਹੋ ਸਕਦੀ ਹੈ। ਪਰ ਪੰਜਾਬ ਨੂੰ ਲੋੜ ਹੈ ਕਿ ਜਿਹੜੀ ਇਹ ਸ਼ਖਸੀਅਤ ਹੈ ਗੁਰਪਤਵੰਤ ਸਿੰਘ ਪੰਨੂ, ਜੇਕਰ ਤੁਸੀਂ ਇਹਨਾਂ ਦੇ ਕਹੇ ਤੇ ਚੱਲਦੇ ਹੋ ਤਾਂ ਫੇਰ ਪੰਜਾਬ ਦੀ ਬਰਬਾਦੀ ਹੋ ਸਕਦੀ ਹੈ ਵੱਡੇ ਪੱਧਰ ਤੇ, ਕਿਉਂਕਿ ਇੱਕ ਉਹ ਬੰਦਾ ਅਮਰੀਕਾ ਦੇ ਵਿੱਚ ਬਹਿ ਕੇ ਪੰਜਾਬ ਦੀ ਜਨਤਾ ਨੂੰ ਅਗਰ ਟਾਰਗੇਟ ਕਰਦਾ ਤਾਂ ਫੇਰ ਨੁਕਸਾਨ ਹੋਣਾ ਤੈਅ ਹੈ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਵੀ ਪੰਜਾਬ ਦੇ ਵਿੱਚ ਹੈ, ਸਰਕਾਰਾਂ ਵੀ ਹਿੰਦੁਸਤਾਨ ਦੇ ਵਿੱਚ ਹੈ। ਜੇਕਰ ਕੋਈ ਸੰਘਰਸ਼ ਲੜਨਾ ਤਾਂ ਫਿਰ ਇੱਥੇ ਬਹਿ ਕੇ ਲੜਨਾ ਪੈਣਾ। ਤਾਂ ਜਿਹੜਾ ਅਮਰੀਕਾ ਦੇ ਵਿੱਚੋਂ ਫੋਕਸ ਕੀਤਾ ਜਾਂਦਾ, ਕਿਤੇ ਨਾ ਕਿਤੇ ਜਨਤਾ ਦੇ ਲਈ, ਪੰਜਾਬ ਦੇ ਲਈ ਖਾਸ ਕਰਕੇ ਮੈਂ ਕਹੂੰਗਾ ਵੀ ਉਹ ਖਤਰਾ ਹੈ। ਤੇ ਬਾਕੀ ਦੀਆਂ ਜਿਹੜੀਆਂ ਗੱਲਾਂ ਨੇ, ਜੇਕਰ ਕੋਈ ਸਮਾਜਿਕ ਤੌਰ ਤੇ ਗੱਲ ਰੱਖੀ ਜਾਂਦੀ ਹੈ ਤੱਥਾਂ ਦੇ ਆਧਾਰ ਤੇ, ਫੇਰ ਤਾਂ ਦੇਖੋ ਪੰਜਾਬ ਦੀ ਜਨਤਾ ਉਹਨਾਂ ਨੂੰ ਕਬੂਲ ਸਕਦੀ ਹੈ। ਪਰ ਜਦੋਂ ਇਹ ਕਿਹਾ ਜਾਂਦਾ ਵੀ ਤੁਸੀਂ ਇਹ ਕਰੋ, ਤੁਸੀਂ ਫਲਾਨਾ ਕਰੋ, ਉਹ ਗੱਲਾਂ ਨੂੰ ਬਹੁਤ ਸਾਰੀ ਜਨਤਾ ਪੰਜਾਬ ਦੀ ਨਕਾਰਦੀ ਹੈ। ਤਾਂ ਹੁਣ ਪੰਜਾਬ ਦੀ ਸਰਕਾਰ ਨੂੰ ਛੱਡ ਕੇ ਪੰਨੂ ਨੇ Amritpal Singh ਦੀ ਵੀ ਸਪੋਰਟ ਬਹੁਤ ਸਾਰੇ ਵਾਰ ਕੀਤੀ ਹੈ ਔਰ ਦੂਜੇ ਪਾਸੇ ਇਹ ਜਿਹੜੀ ਸੈਂਟਰ ਦੀ ਸਰਕਾਰ ਹੈ, ਇਹਨਾਂ ਨੂੰ ਵੱਡੇ ਪੱਧਰ ਤੇ ਉਹਨੇ ਇਹ ਗੱਲ ਕਹੀ ਹੈ, ਜੇਕਰ ਮੈਨੂੰ ਕੋਈ ਕੁਝ ਕਰਦਾ, ਮੈਂ ਇਹਨੂੰ ਮਰਵਾਉਂਦਾ ਅਮਰੀਕਾ ਦੇ ਵਿੱਚ, ਤਾਂ ਜ਼ਿੰਮੇਵਾਰ ਨਰਿੰਦਰ ਮੋਦੀ, ਅਮਿਤ ਸ਼ਾਹ ਤੇ ਡੋਵਾਲ ਹੋਊਗਾ। ਤਾਂ ਹੁਣ ਦੇਖੋ, ਆਏ ਦਿਨ ਇੱਕ ਪੰਨੂ ਦੀ ਵੀਡੀਓ ਜਾਰੀ ਹੋ ਜਾਂਦੀ ਹੈ, ਜਿਹਦੇ ਵਿੱਚ ਪੰਨੂ ਦਾ ਜਿਹੜਾ ਬੋਲਣ ਦਾ ਤਰੀਕਾ ਹੈ, ਉਹ ਦਰਅਸਲ ਇੱਕ ਅਲੱਗ ਹੀ ਹੁੰਦਾ ਹੈ ਕਿ ਜੋਸ਼ ਨਾਲ ਭਰੀ ਹੋਈ ਸਪੀਚ ਜਦੋਂ ਕੋਈ ਨੌਜਵਾਨ ਪੰਜਾਬ ਦਾ ਸੁਣਦਾ ਹੈ ਤੇ ਉਸ ਨੂੰ ਅਟਰੈਕਟ ਕਰਦੀ ਹੈ, ਤੇ ਫੇਰ ਕਹਿੰਦੇ ਨੇ ਵੀ ਪੰਜਾਬ ਦੇ ਵਿੱਚ ਫਲਾਨਾ ਹੋ ਗਿਆ ਜੀ, ਢਿੰਗੜਾ ਹੋ ਗਿਆ ਜੀ। ਕਿਉਂਕਿ ਦੇਖੋ, ਸੋਚ ਅਮਰੀਕਾ ਚੋਂ ਚੱਲਦੀ ਹੈ, ਹੋ ਸਕਦਾ ਉਹਦੇ ਪਿੱਛੇ ਵੀ ਕੋਈ ਵੱਡੀ ਤਾਕਤ ਖੜੀ ਹੋਵੇ, ਇਹਦਾ ਕਿਸੇ ਨੂੰ ਕੋਈ ਪਤਾ ਨਹੀਂ ਕਿ ਹੋ ਸਕਦਾ ਅਮਰੀਕਾ ਦਾ ਕੋਈ ਡੋਨਲਡ ਟਰੰਪ ਵਰਗਾ ਰਾਸ਼ਟਰਪਤੀ ਹੋ ਸਕਦਾ ਪੰਜਾਬ ਨੂੰ ਸਿੱਧਾ ਟਾਰਗੇਟ ਕਰਦੇ ਹੋਣ, ਨਾ ਕਿ ਸੈਂਟਰ ਨੂੰ। ਤਾਂ ਹੁਣ ਸਾਡੇ ਲੋਕਾਂ ਨੂੰ, ਪੰਜਾਬ ਦੇ ਵਾਸੀਆਂ ਨੂੰ ਇਹ ਗੱਲ ਤਾਂ ਸਮਝ ਲੈਣੀ ਚਾਹੀਦੀ ਹੈ ਕਿ ਜੇ ਕੋਈ ਸਾਨੂੰ ਬਾਹਰੋਂ ਬਹਿ ਕੇ ਟਾਰਗੇਟ ਕਰਦਾ ਤਾਂ ਸਾਡੀ ਨੌਜਵਾਨੀ ਦਾ, ਸਾਡੇ ਪੰਜਾਬੀ ਸਿੱਖ ਭਰਾਵਾਂ ਦਾ ਨੁਕਸਾਨ ਵੱਡੇ ਪੱਧਰ ਤੇ ਹੋ ਸਕਦਾ। ਤੇ ਪੰਜਾਬ ਵਾਲਿਓ, ਹੁਣ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਪੰਜਾਬ ਦੀ ਜਨਤਾ ਇਹਨਾਂ ਗੱਲਾਂ ਤੇ ਰਿਐਕਸ਼ਨ ਕੀ ਦਿੰਦੀ ਹੈ, ਇਹ ਵੀ ਜਾਣਨਾ ਜ਼ਰੂਰੀ ਹੈ ਕਿ ਤੁਸੀਂ ਕਿਹੜੀ ਗੱਲ ਦੇ ਹੱਕ ਦੇ ਵਿੱਚ ਖੜੇ ਹੋ। ਦੇਖੋ, Amritpal Singh ਦੀ ਮਿਹਾਤ ਕਰਾਉਣਾ ਕੋਈ ਮਾੜੀ ਗੱਲ ਨਹੀਂ, ਪਰ ਜੇ ਕੋਈ ਐਂ ਕਹੇ ਕਿ ਭਾਈ ਤੁਸੀਂ ਫਲਾਨਾ ਗਲਤ ਕਰ ਦਿਓ, ਫੇਰ ਕੰਮ ਸੈੱਟ ਹੋਣਾ, ਇਹ ਗੱਲਾਂ ਕਿਤੇ ਨਾ ਕਿਤੇ ਸਾਡੇ ਪੰਜਾਬ ਨੂੰ ਥੱਲੇ ਲੈ ਕੇ ਜਾਣਗੀਆਂ ਔਰ ਦੂਜੇ ਪਾਸੇ ਸਾਡੀ ਸਿੱਖ ਨੌਜਵਾਨੀ ਨੂੰ ਬਦਨਾਮ ਵੀ ਕੀਤਾ ਜਾ ਸਕਦਾ। ਜਿਵੇਂ ਕਿ ਭਾਈ Amritpal Singh ਤੇ ਬਹੁਤ ਵੱਡਾ ਟੈਗ ਲੱਗਿਆ ਕਿ ਉਹਦੇ ਤੇ NSA ਲਾ ਦਿੱਤੀ, ਉਹਨੂੰ ਦੇਸ਼ ਧਰੋਹੀ ਕਰਾਰ ਦੇ ਦਿੱਤੇ ਗਏ ਨੇ ਸਰਕਾਰਾਂ ਦੁਆਰਾ, ਜੋ ਕਿ ਹੈ ਨਹੀਂ, ਬਿਲਕੁਲ ਪਲੰਦੇ ਬਣਾਏ ਹੋਏ ਆ ਝੂਠੇ। ਤਾਂ ਹੁਣ ਮੇਰਾ ਵੀਰ, ਇਸ ਵੀਡੀਓ ਨੂੰ ਆਪਣਾ ਯੋਗਦਾਨ ਦਿੰਦੇ ਹੋਇਆਂ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਇੱਕ ਨੌਜਵਾਨ ਪੰਜਾਬੀ ਤੱਕ ਇਹ ਵੀਡੀਓ ਪਹੁੰਚੇ। ਔਰ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਦੇਣਾ ਜੀ। ਧੰਨਵਾਦ।